ਜੱ ਸਾਹਿਬ ਤੁਹਾਡੇ ਵੱਲੋਂ ਜਿਹੜੇ ਤੁਹਾਨੂੰ ਕਾਲਸ ਆ ਰਹੀਆਂ ਸੀ ਤੁਹਾਨੂੰ ਆ ਗਈਆਂ ਸੀ ਉਸ ਤੋਂ ਬਾਅਦ ਤੁਸੀਂ ਪ੍ਰੈਸ ਕਾਨਫਰੰেন্স ਕੀਤੀ ਹੈ ਉਹਨੂੰ ਪੁਲਿਸ ਨੇ ਬਿਆਨ ਰੱਖਿਆ ਕਿ ਉਹ ਜਿਹੜੀਆਂ ਕਾਲਸ ਫੇਕ ਆ ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਮੈਨਰੇ ਕਹਿੰਦੇ ਜੀ ਤੁਸੀਂ ਇੱਕਦਮ ਫੈਸਲਾ ਲੈ ਲਿਆ ਕਿ ਜਿਹੜੀ ਆ ਕਾਲ ਆ ਫੇਕ ਆ ਇੱਕ ਬੰਨੇ ਤੁਸੀਂ ਕਹਿ ਰਹੇ ਤਸਦੀਕ ਕਰ ਰਹੇ ਆ ਅਗਰ ਇੱਕ ਕਾਲ ਵਾਕਈ ਤੁਸੀਂ ਕੋਈ ਗ੍ਰਿਫਤਾਰੀ ਕੀਤੀ ਹੈ ਇਹਦੇ ਬਾਰੇ ਵਿੱਚ ਕੋਈ ਬੰਦਾ ਫੜਿਆ ਵਾ ਉਹਨੇ ਕਿਹਾ ਵਾ ਕਿ ਇਹ ਵੀਡੀਓ ਫੇਕ ਆ ਮੇਰੇ ਤੇ ਜਿਹੜੀ ਵੀ ਬਣਦੀ ਕਾਰਵਾਈ ਕਰੋ ਕਿਉਂਕਿ ਅੱਗੇ ਵੀ ਇੰਨੇ ਨਜ਼ਾਇਜ਼ ਪਰਚੇ ਕੀਤੇ ਇੱਕ ਹੋਰ ਸਹੀ ਪਰ ਅਸੀਂ ਥੋੜੇ ਦਿਨਾਂ ਤੱਕ Hindu ਸੰਗਠਨ ਸਾਰੀ ਮੀਟਿੰਗ ਕਰ ਰਹੇ ਆ ਇਕੱਠੇ ਹੋ ਕੇ ਇਹਦੇ ਬਾਰੇ ਜ਼ਰੂਰ ਕੋਈ ਨਾ ਕੋਈ ਹੱਲ ਕੱਢਾਂਗੇ ਦੇਖੋ ਮੈਨੂੰ 2 ਮਹੀਨੇ ਪਹਿਲਾਂ ਥ੍ਰੈਟ ਕਾਲ ਆਈ 11 ਜਨਵਰੀ ਨੂੰ ਮੈਨੂੰ ਥ੍ਰੈਟ ਕਾਲ ਆਈ 12 ਤਰੀਕ ਨੂੰ ਮੈਂ ਜਾ ਕੇ SSP ਸਾਹਿਬ ਦੇ ਦਰਖਾਸਤ ਦੇ ਕੇ ਆਇਆ ਮਹੀਨੇ ਬੱਦ ਗਿਆ ਉਹਨਾਂ ਨੇ ਕਿਹਾ ਜੀ ਦੁਬਾਰਾ ਦਰਖਾਸਤ ਦੇ ਦਿਓ ਮੈਂ ਦੁਬਾਰਾ ਦਰਖਾਸਤ ਦਿੱਤੀ 2 ਮਹੀਨੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਕ FIR ਵੀ ਨਹੀਂ ਦਰਜ ਕੀਤੀ ਦੇਖੋ ਕਿ ਜਦੋਂ ਤੁਹਾਨੂੰ ਕੋਈ ਥ੍ਰੈਟ ਕਾਲ ਆਉਂਦੀ ਆ ਤੁਹਾਡਾ ਫਰਜ ਬਣਦਾ ਪ੍ਰਸ਼ਾਸਨ ਦਾ ਫਰਜ ਬਣਦਾ ਜਾਂ ਕੋਈ ਵਾਰਦਾਤ ਹੁੰਦੀ ਆ FIR ਦਰਜ ਕਰਨੀ ਲੇਕਿਨ FIR ਦਰਜ ਕਰਨ ਦੀ ਬਜਾਏ ਮੈਂ ਫਿਰ ਵੀ ਵੇਟ ਕੀਤੀ ਦੋ ਮਹੀਨਿਆਂ ਬਾਅਦ ਜਾ ਕੇ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਮੈਂ ਉਹਨਾਂ ਨੂੰ ਵੀਡੀਓ ਦੇ ਰਿਹਾ ਕਿ ਜਿਹੜਾ ਕਿ ਹਰ ਇੱਕ ਬੰਦੇ ਦਾ ਹੱਕ ਆ ਉਹ ਮੈਂ ਕੀਤਾ ਨੰਬਰ ਮੇਰੇ ਕੋਲ ਸਾਰੇ ਨੰਬਰ ਆ ਜੀ ਨੰਬਰ ਤੁਸੀਂ ਵੇਖ ਸਕਦੇ ਹੋ ਜਿਹਦੇ ਤੋਂ ਕਾਲ ਆਈ ਆ ਇਹ ਕਿਦਾਂ ਕਹਿ ਸਕਦੇ ਹੈਗੀ ਫੇਕ ਕਾਲ ਆ ਮੈਨੂੰ ਤੇ ਨਹੀਂ ਸਮਝ ਲੱਗੀ ਇਹਨਾਂ ਨੇ ਕਿਦਾਂ ਜਿਹੜਾ ਆਪਣਾ ਡਿਸੀਜਨ ਲੈ ਲਿਆ ਕਿ ਫੇਕ ਕਾਲ ਆ ਮੈਨੂੰ ਮੇਰੇ ਫੋਨ ਦੇ ਉੱਤੇ ਵੀਡੀਓ ਆ ਰਹੀ ਆ ਕਾਲ ਆ ਰਹੀ ਆ ਜਿਹੜਾ ਕਹਿੰਦਾ ਮੈਂ ਪਾਕਿਸਤਾਨ ਤੋਂ ਬੋ ਰਿਹਾ ਮੰਗ ਕਰ ਰਿਹਾ ਫਰौती ਦੀ ਇਹ ਕਿਦਾਂ ਕਹਿ ਸਕਦੇ ਆ ਉਤੋਂ ਕਿ ਵੀਡੀਓ ਵੀ ਬਣਾਈ ਆ ਅੱਧੀਆਂ ਗੱਲਾਂ ਰਿਕਾਰਡ ਹੋਈਆਂ ਅੱਧੀਆਂ ਹੋਈਆਂ ਨਹੀਂ ਤੇ ਬਾਅਦ ਦੇ ਵਿੱਚ ਇਹ ਕਹਿ ਰਹੇ ਆ ਜੀ ਕਿ 6-7 ਮਾਮਲੇ ਦਰਜ ਆ ਮੈਨੂੰ ਦੱਸੋ ਇੱਕ ਚੋਰ ਹੁੰਦਾ ਵਾ ਇੱਕ ਮਾਮਲੇ ਦਰਜ ਹੁੰਦੇ ਆ ਜਿਹੜਾ ਤੁਸੀਂ ਚੋਰ ਚੋਰੀ ਕਰਦਾ ਉਤੋਂ ਫੜਿਆ ਹੋਵੇ ਤੁਸੀਂ ਤੇ ਮੇਰੇ ਤੇ ਪੋਲਿਟਿਕਸ ਪਰਚੇ ਦਰਜ ਕੀਤੇ ਆ 2017 ਦੇ ਵਿੱਚ ਤੁਸੀਂ ਕੀ ਕੀਤਾ 2017 ਦੇ ਵਿੱਚ ਮੈਨੂੰ ਤੁਸੀਂ ਦਫਤਰ ਸਾਧ ਕੇ ਜਿਹੜੇ ਪਹਿਲਾਂ ਹੀ ਪਰਚੇ ਦਰਜ ਹੋਏ ਸੀ ਟੁੱਟੇ ਟੁੱਟੇ ਜੇ ਉਹ ਤੁਸੀਂ ਮੇਰੇ ਤੇ ਉਹਦੇ ਉਹਦੇ ਵਿੱਚ ਮੇਰਾ ਨਾਮ ਪਾਤਾ ਐਫ ਆਈ ਆਰ ਉਹਦੇ ਵਿੱਚ ਤੇ ਪਰਚੇ ਕਿਹੜੇ ਹੈ ਜੀ ਇੱਕ ਮਰੂਤੀ ਚੋਰੀ ਹੋਈ ਕਿਸੇ ਦੀ ਉਹ ਇਹਨਾਂ ਬਰਾਮਦ ਕੀਤੀ 20000 ਦੀ ਮਰੂਤੀ ਨਹੀਂ ਹੋਣੀ ਉਹ ਵੀ ਤੁਸੀਂ ਮੇਰੇ ਤੇ ਕੇਸ ਪਾਤਾ ਫਿਰ ਤੁਸੀਂ ਉਹ ਮਰੂਤੀ ਦੇ ਵਿੱਚ ਕੋਈ 1000 ਰੁਪਏ ਦਾ ਤੇਲ ਪਵਾ ਕੇ ਭੱਜ ਗਿਆ ਉਹ ਵੀ ਮੇਰੇ ਤੇ ਪਰਚਾ ਦਰਜ ਕਰਦਾ ਮੈਂ ਕੋਈ ਚੋਰ ਨਹੀਂ ਆ ਕਿ ਜਿਹੜਾ ਮੈਂ 20 ਸਾਲ ਜਰਮਨ ਦੇ ਵਿੱਚ ਸਿਟੀਜ਼ਨ ਆ ਮੈਂ ਸਿਟੀਜ਼ਨ ਰਿਆਂ ਉੱਥੋਂ ਮੈਂ 20 ਸਾਲ ਬਾਅਦ ਜਰਮਨ ਤੋਂ ਆਇਆ ਹਾਂ ਵਾਪਸ ਮੈਂ ਮੈਂ ਆ ਕੇ ਪੰਪ ਲਟੂਗਾ ਮੈਂ ਚੋਰੀਆਂ ਕਰੂ ਮੈਂ ਮਰੂਤੀਆਂ ਕਾਰ ਚਲਾਉਂਗਾ ਜਿਹੜਾ ਬੰਦਾ ਮਰਸੀਡੀਜ਼ ਆਡੀ ਚਲਾਉਂਦਾ ਹੋਵੇ ਉਹ ਮਰੂਤੀ ਕਾਰ ਚੋਰੀ ਕਰੂਗਾ 20000 ਦੀ ਮਰੂਤੀ ਨਹੀਂ ਹੋਣੀ ਠੀਕ ਹੈ ਜੀ ਉਹਦੇ ਵਿੱਚ ਇੱਕ ਇਹਨਾਂ ਨੇ ਪਰਚਾ ਦਰਜ ਕੀਤਾ ਬਿਜਲੀ ਘਰ ਕੋਈ ਲੁੱਟਖੋ ਜਿੱਥੇ ਕਿ ਮੇਰਾ ਅਕਸਰ ਜਾਣਾ ਆਉਣਾ ਆਉਂਦਾ ਰਹਿੰਦਾ ਹਰ ਇੱਕ ਛੋਟੇ ਤੋਂ ਲੈ ਕੇ ਵੱਡਾ ਅਧਿਕਾਰੀ ਮੈਨੂੰ ਜਾਣਦਾ ਉਹ ਉਹ ਪਰਚਾ ਮੇਰੇ ਤੇ ਦਰਜ ਕਰ ਰਹੇ ਹੈ ਜੀ ਉੱਥੇ ਕੋਈ ਲੁੱਟਖੋ ਦਾ ਮਾਮਲਾ ਕੋਈ ਕੋਸ਼ਿਸ਼ ਕੀਤੀ ਸੀ ਕਿਸੇ ਨੇ ਲੁੱਟਖੋ ਕਰਨ ਦੀ ਤੇ ਉਹ ਉੱਥੋਂ ਪਬਲਿਕ ਨੇ ਫੜ ਵੀ ਲਿਆ ਸੀ ਤੇ ਉਹਨਾਂ ਕੋਈ ਛੁੱਟ ਕੇ ਭੱਜ ਗਿਆ ਸੀ ਅਗਲ ਮੈਨੂੰ ਪਬਲਿਕ ਫੜਦੀ ਤੇ ਮੈਂ ਲੋਕਲ ਬੰਦਾ ਮੈਨੂੰ ਪਛਾਣਦੀ ਨਾ ਹਾਲੇਕਿਨ ਮੈਨੂੰ ਉੱਥੇ ਹਰ ਇੱਕ ਅਧਿਕਾਰੀ ਜਾਣਦਾ ਲੇਕਿਨ ਫਿਰ ਮੈਂ ਚੁੱਪ ਰਿਆ ਕਿਉਂਕਿ ਮਨਜੋਗ ਅਦਾਲਤਾਂ ਤੇ ਮੈਨ ਬਰੀ ਵੀ ਹੋਇਆ 2017 ਦਾ ਇੱਕ ਕੇਸ ਆ ਜਿਹੜਾ ਹਾਲੇ ਤੱਕ ਇਹਨਾਂ ਨੇ ਜਾਣ ਬੁੱਝ ਕੇ ਉਹਦਾ ਚਲਾਨ ਨਹੀਂ ਪੇਸ਼ ਕੀਤਾ ਕਿਉਂਕਿ ਮੇਰੇ ਤੇ ਪਰਚੇ ਬਣੇ ਰਹਿਣ ਫਿਰ 2020 ਦੇ ਵਿੱਚ ਘਰ ਬੈਠੇ ਤੇ ਤੁਸੀਂ ਮੇਰੇ ਤੇ ਰੇਪ ਦਾ ਪਰਚਾ ਦਰਜ ਕੀਤਾ ਉਹ ਕਿ ਮੇਰਾ ਦੋਸਤ ਸੀ ਉਹਦੀ ਵਾਈਫ ਲੜ ਕੇ ਆਇਆ ਸੀ ਉਹਦੇ ਨਾਲ ਉਹਨਾਂ ਦਾ ਇੱਕ ਨਿੱਜੀ ਮਾਮਲਾ ਸੀ ਉਹ ਸਿਰਫ ਦਰਖਾਸਤ ਦੇਣ ਗਈ ਅਨਪੜ ਲੇਡੀਜ਼ ਸੀ ਉਹ ਗਈ ਉਹਦੇ ਕੋਲ ਸਾਈਨ ਕਰਾ ਲੈ ਗਿਆ ਉਹਨੂੰ ਘਰ ਜਾ ਕੇ ਵੇਖਿਆ ਕਿ ਤੇ ਰੇਪ ਦਾ ਮਾਮਲਾ ਦਰਜ ਹੋ ਗਿਆ ਉਹ ਫਿਰ ਅਸੀਂ ਉਹਨੂੰ ਨਾਲ ਲਿਆ ਉਹਦੇ ਅਦਾਲਤ ਦੇ ਵਿੱਚ ਬਿਆਨ ਕਰਵਾਏ ਉਨੇ ਕਿਹਾ ਕਿ ਮੇਰੇ ਨਾਲ ਕੋਈ ਰੇਪ ਨਹੀਂ ਹੋਇਆ ਫਿਰ ਮੈਂ ਉਸ ਤੋਂ ਬਰੀ ਹੋਇਆ ਨਹੀਂ ਤੇ ਤੁਸੀਂ ਤਾਂ ਮੈਨੂੰ ਉੱਥੇ ਫਸਾ ਦਿੱਤਾ ਹੀ ਕਿੱਡਾ ਵੱਡਾ ਇਲਜ਼ਾਮ ਲਾਇਆ ਮੇਰੇ ਤੇ ਉਦੋਂ ਮੇਰੀ ਸ਼ੋਭੀ ਖਰਾਬ ਹੋਈ ਕਿੰਨਾ ਮੀਡੀਆ ਤੇ ਲਾਲਾ ਲਾਲਾ ਹੋਈ ਹੁਣ ਹੁਣ ਅਗਰ ਪੁਲਿਸ ਮਾਮਲਾ ਦਰਜ ਕਰਦੀ ਹੈ ਤੇ ਫਿਰ ਉਸ ਨੂੰ ਕਿਸ ਤਰ੍ਹਾਂ ਨੇ ਦੇਖਿਆ ਜਾਏਗਾ ਕਿਸ ਤਰ੍ਹਾਂ ਆਪਣੀ ਇਨਸਪੈਕਟਰ ਵੀ ਤੁਹਾਡੇ ਕੋਲੋਂ ਸਾਫ ਬਿਲਕੁਲ ਜੀ ਉਦੋਂ ਤੇ ਮੇਰੇ ਨਾਲ ਕੋਈ ਮੇਰੇ ਨਾਲ ਮੈਂ ਅਟੈਚ ਨਹੀਂ ਸੀ ਕਿਸੇ ਸੰਗਠਨਾ ਨਾਲ ਤੁਸੀਂ ਮੈਨੂੰ ਇਹ ਕਹਿ ਰਹੇ ਹੋ ਕਿ ਇਹ ਜਿਹੜੀ ਆ ਫੇਕ ਆ ਇਹ ਡਰਾਮਾ ਰਚਿਆ ਗਿਆ 2019 ਦੇ ਵਿੱਚ ਮੇਰੇ ਤੇ ਫਾਇਰਿੰਗ ਹੋਈ ਉਦੋਂ ਦੇ ਤੁਸੀਂ ਮੈਨੂੰ ਗਨਮੈਨ ਦਿੱਤੇ ਆ ਉਹ ਵੀ ਫੇਕ ਹੀ ਫਿਰ 2020 ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਸਾਡਾ ਪਿੱਛਾ ਕਰ ਰਿਹਾ ਸੀ ਜਿਹੜੇ ਮੈਨੂੰ ਮਾਰਨ ਆਏ ਸੀ ਦੋ ਬੰਦੇ ਮੇਰੀ ਸਕਿਉਰਿਟੀ ਨੇ ਫੜ ਕੇ ਪੁਲਿਸ ਨੂੰ ਦਿੱਤੇ ਜਿਨ੍ਹਾਂ ਕੋਲ ਇੱਕ ਪਿਸਟਲ 6 ਰਾਉਂਡ ਬਾਈਕ ਵੀ ਉਹਨਾਂ ਕੋਲ ਚੋਰੀ ਦੀ ਸੀ ਅਸੀਂ ਪੁਲਿਸ ਨੂੰ ਫੜ ਕੇ ਫੜਾਏ ਉਹ ਵੀ ਫੇਕ ਹੀ ਫਿਰ ਦੋ ਵਾਰੀ ਮੇਰੀ ਗੱਡੀ ਤੇ 4 ਰਾਉਂਡ ਫਾਇਰ ਹੁੰਦੇ ਆ ਉਹ ਵੀ ਫੇਕ ਹੀ ਜੇ ਥ੍ਰੈਟ ਕਾਲ ਆਈ ਆ ਮੈਂ 2 ਮਹੀਨੇ ਨਹੀਂ ਦੱਸਿਆ ਤੁਹਾਡੇ ਕਹਿਣ ਤੇ 2 ਮਹੀਨੇ ਬਾਅਦ ਮੈਂ ਦੱਸ ਰਿਹਾ ਤਵੇਂ ਤੁਹਾਨੂੰ ਮਿਰਚਾਂ ਲੱਗ ਰਹੀਆਂ ਕਿ ਇੱਕ ਤੁਸੀਂ ਛੋਟੀ ਜੀ ਐਫਆਈਆਰ ਦਰਜ ਕਰਨ ਤੋਂ ਏਡੇ ਵੱਡੇ ਬੰਦੇ ਤੇ ਇਲਜ਼ਾਮ ਲਾ ਰਹੇ ਜੇ ਫਿਰ ਤੁਸੀਂ ਵੇਖੋ ਕਿਸ ਦੀ ਸ਼ਬੀ ਖਰਾਬ ਕਰ ਰਹੇ ਹੋ ਫਿਰ ਤੁਸੀਂ ਕਹਿ ਰਹੇ ਹੋ ਜੀ ਡਰਾਮਾ ਰਚਿਆ ਫਿਰ ਤੁਸੀਂ ਮੇਰੀ ਲਾਲਾ ਲਾਲਾ ਕਰ ਰਹੇ ਕਿਉਂ ਅਗਰ ਤੋ ਇਹਦੇ ਵਿੱਚ ਤੁਸੀਂ ਸਾਬਤ ਕਰਦੇ ਜੇ ਕਿ ਮੈਂ ਡਰਾਮਾ ਕੀਤਾ ਮੇਰੇ ਤੇ ਜਿਹੜੀ ਬਣਦੀ ਕਾਰਵਾਈ ਕਰੋ ਪਰ ਪ੍ਰੂਫਾਂ ਦੇ ਨਾਲ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ